ਹਾਂਜੀ ਪਿਆਰੇ ਵਿਦਿਆਰਥੀਓ, ਜਿਹੜਾ ਮੈਰੀਟੋਰੀਅਸ ਤੇ ਸਕੂਲ ਆਫ ਐਮੀਨੈਂਸ ਦੀ ਪ੍ਰੀਖਿਆ ਹੋਈ ਸੀ, ਉਹਦਾ ਰਿਜ਼ਲਟ ਆ ਚੁੱਕਿਆ ਜੀ। ਸਾਈਟ ਤੇ ਜਾ ਕੇ ਤੁਸੀਂ ਜਿਹੜਾ ਬਕਾਇਦਾ ਤੌਰ ਤੇ ਚੈੱਕ ਕਰ ਸਕਦੇ ਹੋਗੇ। ਸਾਈਟ ਦੇ ਉੱਪਰ ਜਾ ਕੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾਗਾ? ਐਸਓਈ ਪੰਜਾਬ ਭਰ ਲੈਣਾ ਇਸ ਤਰ੍ਹਾਂ ਦੇ ਨਾਲ, ਜਾਂ ਸਕੂਲ ਆਫ ਐਮੀਨੈਂਸ ਭਰ ਲੈਣਾ। ਆਪਣੇ ਆਪ ਹੀ ਗੂਗਲ ਚੱਕ ਲੇਗਾ। ਗੂਗਲ ਦੇ ਵਿੱਚ ਜਾ ਕੇ ਇਸ ਤਰ੍ਹਾਂ ਦੇ ਨਾਲ ਭਰੋਗੇ ਹਜੇ ਜਿਹੜਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾਗਾ? ਇਸ ਨੂੰ ਟੱਚ ਕਰ ਲੈਣਾ। ਲਓ ਜੀ, ਐਸਓਈ ਪੰਜਾਬ ਨੂੰ ਕਰਤਾ ਆਪਾਂ ਟੱਚ, ਤਾਂ ਇਸ ਤਰ੍ਹਾਂ ਦੇ ਨਾਲ ਖੁੱਲ ਜਾਏਗਾ ਤੁਹਾਡੇ ਸਾਹਮਣੇ। ਦੇਖੋ, ਵੇਖ ਰਹੇ ਹੋ ਤੁਸੀਂ, ਸਕੂਲ ਆਫ ਐਮੀਨੈਂਸ P S E V A C N, ਇਸ ਤਰ੍ਹਾਂ ਦੇ ਨਾਲ ਖੁੱਲ ਗਿਆ ਜੀ ਸਾਰਾ। ਵੇਖ ਰਹੇ ਹੋ ਤੁਸੀਂ ਅੱਗੇ ਰਜਿਸਟ੍ਰੇਸ਼ਨ, ਲੌਗਇਨ, ਸਾਰੀਆਂ ਪੁਰਾਣੀਆਂ ਗੱਲਾਂ ਨੇ ਇਹ ਸਾਰੀਆਂ। Download answer key, download admit card, forget application number, how to register, ਸਾਰੀਆਂ ਪੁਰਾਣੀਆਂ ਗੱਲਾਂ ਨੇ, ਤੋਂ ਆਪਾਂ ਕੁਝ ਨਹੀਂ ਲੈਣਾ। ਆਹ ਪਈ ਆ ਤੁਹਾਡੇ ਕੰਮ ਦੀ ਗੱਲ। ਦੇਖੋ, ਨੋਟਿਸ ਬੋਰਡ ਦੇਖ ਰਹੇ ਹੋ ਤੁਸੀਂ। ਨੋਟਿਸ ਬੋਰਡ ਦੇ ਉੱਪਰ ਜਿਹੜਾ ਹੈਗਾ ਪੰਦਰਾਂ ਚਾਰ ਦੋ ਹਜ਼ਾਰ ਚੌਵੀ result entrance examination of ninth class for meritorious schools new download, ਤੇ ਹੇਠਾਂ ਇਹਦੇ ਆ ਰਿਹਾ ਹੈਗਾ result of entrance examination ninth class for School of Eminence new। ਇਸ ਤਰ੍ਹਾਂ ਦੇ ਨਾਲ ਹਜੇ ਕੇਵਲ ਨੌਵੀਂ ਦਾ ਪਾਇਆਗਾ, ਹਜੇ ਕੇਵਲ ਨੌਵੀਂ ਦਾ ਪਾਇਆ। ਵੇਖ ਸਕਦੇ ਹੋ ਤੁਸੀਂ, ਆ ਸਾਰੀਆਂ ਪੁਰਾਣੀਆਂ ਗੱਲਾਂ ਆ ਗਈਆਂ, ਨੌਵੀਂ ਦਾ ਪਾਇਆਗਾ। ਤਾਂ ਨੌਵੀਂ ਵਾਲੇ ਬੱਚੇ ਜਿਹੜਾ ਰਿਜ਼ਲਟ ਦੇਖਣ ਦੇ ਲਈ ਤੁਸੀਂ ਜੇਕਰ result of entrance examination ninth class for meritorious school, ਜੇਕਰ ਤੁਸੀਂ ਨੌਵੀਂ ਵਾਲਾ ਦੇਖਣਾ, ਮੈਰੀਟੋਰੀਅਸ ਚ ਅਪਲਾਈ ਕੀਤਾ ਜਿਨ੍ਹਾਂ ਨੇ, ਫਿਰ ਉੱਪਰਲਾ ਕਲਿੱਕ ਕਰ ਲਿਓ। ਆ ਇੱਥੇ ਮੈਂ ਲਿਖਿਆ ਹੋਇਆ ਮੈਰੀਟੋਰੀਅਸ ਸਕੂਲਸ, ਮੈਰੀਟੋਰੀਅਸ ਸਕੂਲ ਲਿਖਿਆ ਹੋਇਆ ਨਾ, ਵੇਖ ਰਹੇ ਹੋਵੋਗੇ ਤੁਸੀਂ। ਠੀਕ ਹੈ, ਤੁਸੀਂ ਕੀ ਕਰਨਾਗਾ? ਇਸ ਨੂੰ ਕਲਿੱਕ ਕਰ ਲੈਣਾਗਾ। ਕਰ ਲਿਆ ਜੀ ਕਲਿੱਕ? ਲਓ ਜੀ, ਕਰਤਾ ਕਲਿੱਕ। ਤਾਂ ਇਸ ਤਰ੍ਹਾਂ ਦੇ ਨਾਲ ਤੁਹਾਡੇ ਕੋਲ ਨਤੀਜਾ ਐਂ ਖੁੱਲ ਜਾਏਗਾ ਫਾਈਲਾਂ ਦੇ ਰੂਪ ਦੇ ਵਿੱਚ। ਮੈਂ ਥੋੜਾ ਜਿਹਾ ਵੱਡਾ ਕਰਕੇ ਦਿਖਾ ਦਿੰਦਾ, ਤੁਹਾਨੂੰ ਸਮਝ ਨਹੀਂ ਲੱਗਦੀ ਹੋਣੀ, ਪੂਰਾ ਨੇੜਿਓਂ ਦਿਖਾ ਦਿੰਦਾ। ਦੇਖੋ ਜੀ, ਉੱਪਰ ਵੇਖ ਰਹੇ ਹੋ ਤੁਸੀਂ, ਉੱਪਰ ਕੀ ਵੇਖ ਰਹੇ ਹੋਗੇ? Department of school education Punjab. ਆ ਦੇਖੋ ਜੀ, ਕਲਾਸ ਨਾਈਨਥ ਦੇਖ ਲਿਆ ਜੀ, class ninth joint entrance test for admission। ਮੈਂ ਦਬਾ ਦਬ ਬਣਾਇਆ ਤੁਹਾਡੇ ਕੋਲੇ, ਤੁਹਾਡੇ ਲਈ ਮੋਬਾਈਲ ਤੇ ਬਣਾਇਆਗਾ। Admission in School of Eminence, result for meritorious schools ਆ ਪਿਆ ਜੀ ਸਾਰਾ ਦੋ ਹਜ਼ਾਰ ਚੌਵੀ ਪੱਚੀ। ਦੇਖੋ, ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਸਾਰੀਆਂ ਫਾਈਲਾਂ ਇਕੱਠੀਆਂ ਖੁੱਲ ਜਾਣਗੀਆਂ। ਇਹ ਇੱਕ ਕਲਿੱਕ ਕਰ ਜੀ ਸਾਡਾ ਰਿਜ਼ਲਟ ਆ ਜਾਊਗਾ। ਐਪਲੀਕੇਸ਼ਨ ਨੰਬਰ ਤੁਹਾਡਾ, ਬੋਥ ਦੋਨਾਂ ਲਈ ਅਪਲਾਈ ਕੀਤਾ, ਤੁਹਾਡਾ ਰੋਲ ਨੰਬਰ। ਫਿਰ ਆ ਗਿਆ ਅੱਗੇ ਕੈਂਡੀਡੇਟ ਦਾ ਜਿਹੜਾ ਨਾਮ, ਨੇਮ, ਫਾਦਰ ਨੇਮ। ਫੇਰ ਆ ਗਿਆ ਅੱਗੇ ਡੇਟ ਆਫ ਬਰਥ, ਚੈੱਕ ਕਰ ਲਿਓ ਆਪਦੀ, ਕਈ ਵਾਰੀ ਦੋ ਬੱਚੇ ਇੱਕ ਨਾਂ ਦੇ ਹੁੰਦੇ ਆ। ਫੇਰ ਜੈਂਡਰ ਤੁਹਾਡਾ ਕੀ ਹੈਗਾ, ਫੇਰ ਅੱਗੇ ਕਾਸਟ ਕੀ ਹੈ, ਫੇਰ ਅੱਗੇ ਜਿਹੜਾ ਹੈਗਾ ਤੁਹਾਡਾ ਫੈਮਿਲੀ ਹੈੱਡ ਕੌਣ ਹੈਗਾ। ਫੇਰ ਆਹ ਸੀਗਾ ਤੁਹਾਡਾ ਰਿਜ਼ਲਟ, ਜਿਹੜੇ ਤੁਹਾਡੇ ਕੰਮ ਦੀ ਗੱਲ। ਰੀਜਨਿੰਗ ਦੇ ਵਿੱਚੋਂ ਕਿੰਨੇ ਨੰਬਰ ਆ ਜੀ, ਸਬਜੈਕਟ ਦੇ ਵਿੱਚੋਂ ਕਿੰਨੇ ਆ ਤੇ ਟੋਟਲ ਬਣ ਗਏ ਕਿੰਨੇ, ਤੁਸੀਂ ਵੇਖ ਰਹੇ ਹੋਗੇ ਇਹਦੇ ਉੱਪਰ ਟੋਟਲ ਕਿੰਨੇ ਬਣ ਗਏ ਜਿਹੜੇ ਹਨਾ।
ਥੋੜਾ ਜਿਹਾ ਛੋਟਾ ਕਰ ਲਈਏ। ਲਓ ਜੀ, ਇੱਥੇ ਹੈ ਨਾ ਤੁਹਾਡਾ ਲਿਖਿਆ ਰੀਜਨਿੰਗ ਦੇ ਵਿੱਚੋਂ ਇੰਨੇ, ਸਬਜੈਕਟ ਚੋਂ ਇੰਨੇ, ਟੋਟਲ ਇੰਨੇ ਕੁਆਲੀਫਾਈਡ ਹੋ ਗਏ ਜੀ। ਠੀਕ ਆ, ਇਸ ਤਰ੍ਹਾਂ ਦੇ ਨਾਲ ਤੁਹਾਡਾ ਰਿਜ਼ਲਟ ਖੁੱਲ ਜਾਏਗਾ ਜੀ ਸਾਰਾ। ਐਂ ਤੁਸੀਂ ਧਿਆਨਪੂਰਵਕ ਜਿਹੜਾ ਦੇਖ ਸਕਦੇ ਹੋ। ਇਹਨੂੰ ਆਪਾਂ ਇੱਕ ਵਾਰ ਫੇਰ ਬੈਕ ਕਰਦੇ ਹਾਂ। ਇਹ ਆਪਾਂ ਮੈਰਿਟ ਮੈਰੀਟੋਰੀਅਸ ਵਾਲਾ ਖੋਲ੍ਹਿਆ ਸੀਗਾ, ਹੇਠਲਾ ਖੋਲ੍ਹਦੇ ਆਪਾਂ ਸਕੂਲ ਆਫ ਐਮੀਨੈਂਸ ਵਾਲਾ। ਜੇਕਰ ਸਕੂਲ ਆਫ ਐਮੀਨੈਂਸ ਲਈ ਤੁਸੀਂ ਇਕੱਲੇ ਲਈ ਅਪਲਾਈ ਕੀਤਾ ਤਾਂ ਇਹਨੂੰ ਕਲਿੱਕ ਕਰ ਲਓ ਨਿਊ ਨੂੰ। ਕਰਤਾ ਹੀ ਨਿਊ ਤੇ ਕਲਿੱਕ। ਇਹ ਖੁੱਲ ਰਿਹਾ, ਖੁੱਲ ਰਿਹਾ, ਖੁੱਲ ਰਿਹਾ, ਖੁੱਲ ਰਿਹਾ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਚਲੋ ਜੀ, ਆ ਗਿਆ ਜੀ ਨਤੀਜਾ ਤੁਹਾਡੇ ਸਾਹਮਣੇ। ਜਿਨ੍ਹਾਂ ਨੇ ਸਕੂਲ ਆਫ ਐਮੀਨੈਂਸ ਦੇ ਲਈ, ਉਹਨਾਂ ਦਾ ਆ ਗਿਆ ਭਾਈ। ਆਹ ਦੇਖੋ, ਦੇਖ ਸਕਦੇ ਹੋ ਸਾਰਾ ਤੁਸੀਂ, ਨਾਈਨਥ ਕਲਾਸ ਉਵੇਂ ਜਿਵੇਂ ਆ, ਐਸ ਓ ਈ ਨੇਮ ਤਾਂ ਜਿਹੜਾ ਤੁਹਾਡਾ ਰੋਲ ਨੰਬਰ ਕਿੰਨਾ, ਫਾਦਰ ਨੇਮ, ਤੁਹਾਡਾ ਨਾਮ, father name, date of birth, caste ਵਗੈਰਾ ਜਿਹੜੀ ਹੈਗੀ, ਪ੍ਰੀਵੀਅਸ ਸਕੂਲ, ਇਹ ਚਲੋ ਇਹ ਤਾਂ ਲੋੜ। ਅੱਗੇ ਹੈਗਾ ਤੁਹਾਡੇ ਰੀਜਨਿੰਗ ਦੇ ਵਿੱਚੋਂ ਕਿੰਨੇ ਨੰਬਰ ਆ ਜੀ, ਸਬਜੈਕਟ ਚੋਂ ਕਿੰਨੇ, ਟੋਟਲ ਕਿੰਨੇ ਆ। ਇਸ ਤਰ੍ਹਾਂ ਦੇ ਨਾਲ ਤੁਸੀਂ ਸਾਰਾ ਰਿਜ਼ਲਟ ਦੇਖ ਸਕਦੇ ਹੋ ਜੀ। ਸੋ ਵਿਦਿਆਰਥੀ, ਜਿਹੜੇ ਜਾਣਕਾਰੀ ਹਿੱਤ ਤੁਹਾਡੇ ਲਈ ਰਿਜ਼ਲਟ ਦੇ ਲਈ ਬਣਾਇਆ ਇਹ ਤਾਂ ਕਿ ਤੁਸੀਂ ਆਪਣਾ ਛੇਤੀ ਤੋਂ ਛੇਤੀ ਜਿਹੜਾ ਰਿਜ਼ਲਟ ਵਿਦਿਆਰਥੀਆਂ ਦੇ ਵਿੱਚ ਬਹੁਤ ਉਡੀਕ ਬਣੀ ਹੋਈ ਸੀ, ਦੇਖ ਸਕਦੇ ਹੋਗੇ। ਇੱਕ ਵਾਰ ਫੇਰ ਆਪਾਂ ਬੈਕ ਜਾਂਦੇ ਹਾਂ ਉੱਥੇ। ਇਸ ਤਰ੍ਹਾਂ ਦੇ ਨਾਲ ਤੁਸੀਂ ਜਿਹੜਾ ਕਲਿੱਕ ਕਰ ਲੈਣਾ ਜੀ। ਸ਼ੁਕਰੀਆ ਜੀ, ਧੰਨਵਾਦ। ਇਸ ਨੂੰ ਟੱਚ ਕਰ ਲੈਣਾ ਨਿਊ ਵਾਲੇ ਨੂੰ, ਰਿਜ਼ਲਟ ਆ ਜਾਏਗਾ ਤੁਹਾਡਾ ਨਾਲ ਦੀ ਨਾਲ।